MLA Hardeep Singh Mundian, CM Bhagwant Mann ਜਿੰਦਾਬਾਦ, CM Bhagwant Mann ਜਿੰਦਾਬਾਦ, MLA Hardeep Singh Mundian.
ਪ੍ਰਧਾਨ ਮੰਤਰੀ ਉਜਵਲ ਯੋਜਨਾ ਤਹਿਤ ਹਲਕਾ ਸਾਹਨੇਵਾਲ ਦੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਦੇ ਪੀਏ ਰਵੀ ਜੀ ਦੀ ਅਗਵਾਈ ਵਿੱਚ ਵਾਰਡ ਨੰਬਰ 24 ਦੇ ਵਾਰਡ ਇੰਚਾਰਜ ਮੈਡਮ ਜਸਵੀਰ ਕੌਰ ਸਿਮਰਨ ਦੇ ਉਪਰਾਲੇ ਸਦਕਾ ਅਰੁਣ ਗੈਸ ਏਜੰਸੀ ਦੁਆਰਾ ਲੋੜਵੰਦ ਲੋਕਾਂ ਨੂੰ ਗੈਸ ਸਿਲੰਡਰ ਵੰਡੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਡਮ ਜਸਵੀਰ ਕੌਰ ਸਿਮਰਨ ਨੇ ਕਿਹਾ, ਪਿਛਲੇ ਕਾਫੀ ਦਿਨਾਂ ਤੋਂ ਵਾਰਡ ਵਿੱਚ ਵੱਖ-ਵੱਖ ਸਥਾਨਾਂ ਤੇ ਜਾ ਕੇ ਕਰੀਬ 3000 ਦੇ ਕਰੀਬ ਗੈਸ ਸਿਲੰਡਰ ਕਨੈਕਸ਼ਨ ਦਿੱਤੇ ਗਏ। ਇਸ ਮੌਕੇ ਮੈਡਮ ਸਿਮਰਨ ਨੇ ਕਿਹਾ, ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕੀਤਾ ਅਤੇ ਜੋ ਮੁੰਡੀਆਂ ਜੀ ਮੈਨੂੰ ਵਾਰਡ ਦੀ ਜ਼ਿੰਮੇਵਾਰੀ ਸੌਂਪੀ ਹੈ, ਉਸ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਊਂਗੀ। ਅੱਗੇ ਕਿਹਾ ਕਿ ਆਪਣੇ ਵਾਰਡ ਲਈ ਦਿਨ ਰਾਤ ਖੜ੍ਹੀ ਹਾਂ, ਜੋ ਵੀ ਵਾਰਡ ਦੇ ਕੰਮ ਹਨ ਉਹਨਾਂ ਨੂੰ ਬਹੁਤ ਜਲਦ ਪੂਰਾ ਕਰਵਾਵਾਂਗੀ। ਇਸ ਮੌਕੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਦੀ ਆਪਣੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲੱਗੇ ਹੋਏ ਹਨ। ਇਸ ਮੌਕੇ ਵਿਧਾਇਕ ਮੁੰਡੀਆਂ ਜੀ ਦੇ ਪੀਏ ਰਵੀ ਜੀ, ਨਿਰਮਲ ਕੌਰ, ਮਣੀ ਹਰਗੁਣ, ਵਿਸਾਖਾ ਸਿੰਘ ਅਤੇ ਹੋਰ ਮੈਂਬਰ ਮੌਜੂਦ ਸਨ। ਆਓ ਗੱਲਬਾਤ ਕਰਦੇ ਹਾਂ।
ਚਾਹੁੰਦੇ ਹੋ ਅੱਜ ਸਿਲੰਡਰ ਜਿਹੜੇ ਗੈਸ ਵੰਡੇ ਜਾ ਰਿਹਾ ਤੁਹਾਡੇ ਵੱਲੋਂ?
ਮੈਂ ਜਸਵੀਰ ਕੌਰ, ਵਾਰਡ ਇੰਚਾਰਜ 24 ਨੰਬਰ, ਮੁੰਡੀਆਂ ਕਲਾਂ ਪਿੰਡ। ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਹਰਦੀਪ ਸਿੰਘ ਮੁੰਡੀਆਂ MLA ਦੀ ਸਰਪ੍ਰਸਤੀ ਥੱਲੇ ਹੀ ਅਸੀਂ ਇਹ ਕੰਮ ਕਰਦੇ ਹਾਂ, ਜੋ ਵੀ ਸਾਡੀ ਡਿਊਟੀਆਂ ਸਾਨੂੰ ਲੱਗਦੀਆਂ ਨੇ, ਅਤੇ ਮੇਰੇ ਕੋਲ ਜਿੰਨੀਆਂ ਕੁ ਡਿਊਟੀਆਂ ਭੁਗਤਾਈਆਂ ਜਾ ਰਹੀਆਂ, ਮੈਂ ਉਨੀਆਂ ਕੁ ਆਪਣੀਆਂ ਸਮਝਦੀ ਹਾਂ ਕਿ ਹਾਂ ਵੀ ਆਪਣੇ ਪਿੰਡ ਲਈ ਕੁਛ ਨਾ ਕੁਛ ਕਰੀਏ। ਹੁਣ ਵੀ ਕੀਤਾ ਅਤੇ ਅੱਗੇ ਵੀ ਕਰੀਏ। ਅਤੇ ਬਾਕੀ ਸਾਡੇ ਅਰੁਣ ਸਰ ਨੇ, ਇਹਨਾਂ ਦਾ ਬਹੁਤ ਸਹਿਯੋਗ ਆ, ਇਹ ਸਾਨੂੰ ਬਹੁਤ ਸਪੋਰਟ ਕਰਦੇ ਆ ਇਸ ਚੀਜ਼ ਦੇ ਵਿੱਚ, ਅਤੇ ਵੀ ਘਰ ਘਰ ਤੱਕ ਕੋਈ ਵੀ ਇੱਕ ਲੇਡੀਜ਼ ਰਵੇ ਨਾ, ਹਰ ਇੱਕ ਦੇ ਘਰ 'ਚ ਗੈਸ ਸਿਲੰਡਰ ਚੁੱਲ੍ਹਾ ਪਹੁੰਚੇ।
ਹੁਣ ਤੱਕ ਕਿੰਨੇ ਕੁ ਜਿਹੜੇ ਗੈਸ ਸਿਲੰਡਰ ਆ ਮਤਲਬ ਲੋਕਾਂ ਨੂੰ ਦਿੱਤੇ ਗਏ ਤੁਹਾਡੇ ਵੱਲੋਂ?
ਉਹੀ ਤੁਹਾਨੂੰ ਜਿਵੇਂ ਅਰੁਣ ਸਰ ਨੇ ਦੱਸਿਆ ਕਿ ਹੁਣ 16,000 ਮੁੰਡੀਆਂ ਏਰੀਏ ਦੇ ਵਿੱਚ ਮਤਲਬ 12 ਨੇ ਹੁਣ ਤੱਕ।
ਮੁੰਡੀਆਂ ਏਰੀਏ ਵਿੱਚ ਹੁਣ ਤੱਕ 1200 ਤੋਂ ਉੱਪਰ ਕਨੈਕਸ਼ਨ
ਮੈਂ ਇੱਥੇ ਆਹ ਮੇਰਾ ਪੰਜਵਾਂ ਕੈਂਪ ਹੈਗਾ ਵਾ। ਪਹਿਲਾਂ ਮੈਂ ਮੁੰਡੀਆਂ ਜੀਕੇ ਅਤੇ ਹਰੀਨਗਰ ਦੇ ਵਿੱਚ ਲਗਾ ਚੁੱਕੀ ਹੋਈ ਹਾਂ। ਕੱਲ੍ਹ ਨੂੰ ਮੇਰਾ ਕੈਂਪ ਇਹੀ ਆਪਣੇ ਜੀਕੇ ਦੇ ਵਿੱਚ ਮੰਦਰ ਆ ਜਿਹੜਾ ਵਿਸ਼ਵਨਾਥ, ਸੌਰੀ, ਸ਼ੀਤਲਾ ਮਾਤਾ ਮੰਦਰ, ਉੱਥੇ ਲਗਾ ਰਹੀ ਹਾਂ।
ਤੇ ਕਿਸ ਤਰ੍ਹਾਂ ਦੇਖਦੇ ਹੋ ਮੈਡਮ ਤੁਸੀਂ ਮਤਲਬ ਆਮ ਆਦਮੀ ਪਾਰਟੀ ਦੀ ਮਤਲਬ ਜਿਸ ਤਰ੍ਹਾਂ ਇਹ ਸਕੀਮ ਵਗੈਰਾ ਜਿਹੜੇ ਸਹਿਯੋਗ ਦਿੱਤਾ ਜਾ ਰਿਹਾ ਪ੍ਰਧਾਨ ਮੰਤਰੀ ਯੋਜਨਾ ਦੇ ਯੋਜਨਾ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਲਾਸਟ। ਹਾਂਜੀ, ਮੈਂ ਤਾਂ ਬਹੁਤ ਖੁਸ਼ ਹਾਂ ਜੀ ਸਾਡੇ ਮਾਨਯੋਗ CM Bhagwant Mann ਜੀ ਜੋ ਸਾਡੇ ਲਈ ਕਰ ਰਹੇ ਨੇ। ਬਾਕੀ ਥੋੜ੍ਹਾ ਸਮਝਣ ਦੀ ਲੋੜ ਹੈ, ਹਰ ਇੱਕ ਕੰਮ ਨੂੰ ਸਮਾਂ ਚਾਹੀਦਾ ਹੁੰਦਾ ਹੈ।
ਔਰ ਹਜੇ 2 ਹੀ ਸਾਲ ਮਿਲੇ ਨੇ ਉਹਨਾਂ ਨੂੰ, ਹਜੇ ਟਾਈਮ ਕਾਫੀ ਪਿਆ ਵਾ। ਉਹਦੇ ਵਿੱਚ ਉਹਨਾਂ ਨੇ ਕਿੰਨੇ ਕੁ ਦੇਖੋ ਕੰਮ ਕੀਤੇ ਨੇ, ਐਨਓਸੀਆਂ ਬੰਦ ਕਰ ਦਿੱਤੀਆਂ ਹੈਗੀਆਂ ਨੇ, ਹੈ ਨਾ?
ਕਿੰਨੇ ਕੁ ਲੋਕ?
ਆਮ ਆਦਮੀ ਕਲੀਨਿਕ ਕਿੰਨੇ ਉਹਨਾਂ ਨੇ ਖੋਲ੍ਹ ਦਿੱਤੇ ਹੈਗੇ ਆ ਸਾਡੇ ਬਜ਼ੁਰਗਾਂ ਲਈ, ਜਿਨ੍ਹਾਂ ਦੇ ਬੱਚੇ ਕੱਲ੍ਹ ਨੂੰ ਉਹਨਾਂ ਨੂੰ ਪੁੱਛਦੇ ਨਹੀਂ ਹੈਗੇ ਆ, ਜਾ ਕੇ ਆਪਣਾ ਟਰੀਟਮੈਂਟ ਫ੍ਰੀ ਆਫ ਕੋਸਟ ਕਰਵਾ ਸਕਦੇ ਨੇ। ਮੈਂ ਤਾਂ ਬਹੁਤ ਖੁਸ਼ ਹਾਂ ਜੀ। ਅਸੀਂ ਆਪਣੇ ਸੀਐਮ ਭਗਵੰਤ ਮਾਨ ਜੀ ਤੋਂ ਅਤੇ ਆਪਣੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਤੋਂ ਅਸੀਂ ਬਹੁਤ ਖੁਸ਼ ਹਾਂ ਕਿ ਉਹ ਸਾਡੇ ਜੋ ਵੀ ਏਰੀਏ ਵਾਸਤੇ ਕਰ ਰਹੇ ਨੇ, ਦੀ ਬੈਸਟ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਅਸੀਂ ਹਲਕਾ ਮੁੰਡੀਆਂ ਵਿੱਚ ਜੋ ਹਮਾਰੇ ਆਦਰਨੀय ਸ਼੍ਰੀ ਮੁੰਡੀਆਂ ਜੀ ਵਿਧਾਇਕ ਨੇ, ਉਹਨਾਂ ਦੀ ਟੀਮ ਨੇ ਜਿਹੜੇ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਫਾਰਮ ਭਰੇ ਔਰ ਉਹ ਜਿਹੜੀਆਂ ਭੈਣਾਂ ਦੇ ਫਾਰਮ ਪਾਸ ਹੋ ਕੇ ਆਏ, ਜਿਹੜੀਆਂ ਐਲੀਜੀਬਲ ਹੋਈਆਂ, ਅੱਜ ਉਹਨਾਂ ਨੂੰ ਮੇਰੀ ਭੈਣ ਸਿਮਰਨ ਤੇ ਸਾਡੇ ਆਦਰਨੀय ਰਵੀ ਜੀ ਦੇ ਨਾਲ ਮਿਲ ਕੇ ਉਹਨਾਂ ਨੂੰ ਅੱਜ ਕਨੈਕਸ਼ਨ ਵਿਤਰਨ ਕਰਨ ਜਾ ਰਹੇ ਹਾਂ।
ਸਰ, ਹੁਣ ਤੱਕ ਕਿੰਨੇ ਤੁਹਾਡੇ ਵੱਲੋਂ ਜਿਹੜੇ ਗੈਸ ਕਨੈਕਸ਼ਨ ਹੈ ਲੋਕਾਂ ਨੂੰ ਮਿਲੇ ਗਏ ਨੇ?
ਅੱਜ ਤੱਕ 16 ਦੇ ਚੁੱਕੇ 2023 ਦੇ ਵਿੱਚ, ਜਿਹਦੇ ਵਿੱਚ ਸਾਡੇ ਜੋ ਵਿਧਾਇਕ ਸਾਹਿਬ ਨੇ ਮੁੰਡੀਆਂ ਜੀ, ਉਹਨਾਂ ਨੇ ਆਪਣਾ ਦਫ਼ਤਰ ਹੀ ਸਾਨੂੰ ਦਿੱਤਾ ਹੋਇਆ ਤੇ ਉੱਥੇ ਪੂਰਾ ਆਪਣਾ ਸਟਾਫ ਵੀ ਦਿੱਤਾ ਹੋਇਆ। ਰੋਜ਼ ਬੇਟੀਆਂ ਦੇ ਫਾਰਮ ਭਰੇ ਜਾ ਰਹੇ ਨੇ, ਭੈਣਾਂ ਦੇ ਫਾਰਮ ਭਰੇ ਜਾ ਰਹੇ ਨੇ ਜਿਹੜੀਆਂ ਲੋੜਵੰਦ ਨੇ, ਤੇ ਜਿਨ੍ਹਾਂ ਜਿਨ੍ਹਾਂ ਦੇ ਪਾਸ ਹੋ ਕੇ ਆ ਰਹੇ ਨੇ ਉਹਨਾਂ ਨੂੰ ਤਕਰੀਬਨ ਆਪ ਸਮਝ ਲਓ ਹਫ਼ਤੇ 'ਚ 6 ਦਿਨ ਉੱਥੇ ਹੀ ਗੈਸ ਕਨੈਕਸ਼ਨ ਵੰਡੇ ਜਾ ਰਹੇ ਨੇ।
ਜੀ ਸਰ, ਇਹਦੇ ਵਿੱਚ ਕਿਹੜੇ ਕਿਹੜੇ ਮਤਲਬ ਗੈਸ ਚੁੱਲ੍ਹਾ ਮਿਲਦਾ, ਨਾਲ ਕੀ ਕੀ ਪੈਣਾ?
ਇਹਦੇ ਵਿੱਚ ਇੱਕ ਭਰਿਆ ਹੋਇਆ ਸਿਲੰਡਰ ਜੀ, ਇੱਕ ਭਰਿਆ ਹੋਇਆ 14 ਕਿਲੋ 2 ਦਾ 14.2 ਕਿਲੋ ਦਾ ਸਿਲੰਡਰ ਜੀ, ਰਬੜ ਪਾਈਪ, ਰੈਗੂਲੇਟਰ ਤੇ ਗੈਸ ਚੁੱਲ੍ਹਾ ਤੇ ਉਹਦੇ ਨਾਲ ਕਾਪੀ ਮਿਲਦੀ।
ਸਰ, ਕਿੰਨੇ ਸਮੇਂ ਤੇ ਮਤਲਬ ਅਪਲਾਈ ਕਰਨ ਤੋਂ ਬਾਅਦ ਜਿਹੜਾ ਗੈਸ ਸਿਲੰਡਰ ਮਿਲ ਜਾਂਦਾ ਵਾ?
ਇਹ ਦੇਖੋ, ਜਿਨ੍ਹਾਂ ਦੇ ਬਿਲਕੁਲ ਫਾਰਮ ਐਗਜ਼ੈਕਟ ਨੇ, ਕਿਉਂਕਿ ਸਾਰਾ ਆਨਲਾਈਨ ਅਪਲਾਈ ਹੁੰਦਾ ਵਾ, ਤੇ ਜਿਹੜੇ ਹੋ ਜਾਂਦੇ ਨੇ, ਕਈਆਂ ਦੇ 10 ਦਿਨ 'ਚ ਵੀ ਆ ਰਹੇ ਨੇ ਤੇ ਕਈਆਂ ਦੇ 15-20 ਦਿਨ ਵੀ ਲੱਗ ਰਹੇ ਨੇ। ਤੇ ਜੇ ਕਿਸੇ ਦਾ ਫਾਰਮ ਕੋਈ ਗਲਤ ਭਰਿਆ ਗਿਆ, ਕੋਈ ਫੋਨ ਨੰਬਰ ਗਲਤ ਲਿਖਿਆ ਗਿਆ, ਤੇ ਉਹਨੂੰ ਕਰੈਕਸ਼ਨ ਕਰਨ 'ਚ ਜ਼ਿਆਦਾ ਸਮਾਂ ਵੀ ਲੱਗ ਰਿਹਾ ਹੈ।
ਤੇ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਮਤਲਬ ਪ੍ਰਧਾਨ ਮੰਤਰੀ ਯੋਜਨਾ ਦੀ ਜਿਹੜੀ ਸਕੀਮ ਹੈ, ਕਾਫੀ ਲੋਕਾਂ ਨੂੰ ਮਤਲਬ ਜਿਨ੍ਹਾਂ ਘਰੇ ਚੁੱਲ੍ਹੇ ਨਹੀਂ ਸੀ ਉਹਨਾਂ ਨੂੰ ਗੈਸ ਸਿਲੰਡਰ ਮਿਲੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੇ ਪ੍ਰਧਾਨ ਮੰਤਰੀ ਜੀ ਨੇ ਬੜੀ ਦੂਰ ਦੀ ਸੋਚੀ, ਪਰ ਸਾਡੇ ਜਿਹੜੇ ਲੋਕਲ ਇੱਥੇ ਦੇ ਸਾਡੇ ਵਿਧਾਇਕ ਤੇ ਉਹਨਾਂ ਦੀ ਟੀਮ ਨੇ ਅਲਟੀਮੇਟਲੀ ਇਹਨਾਂ ਨੇ ਘਰ ਘਰ ਪਹੁੰਚਾਇਆ। ਦੇਖਣਾ ਇਹ ਚਾਹੁੰਦੇ ਵੀ ਜਿਹੜੇ ਬੱਚੇ, ਜਿਹੜੀਆਂ ਭੈਣਾਂ ਮੇਰੀਆਂ ਛੋਟਾ ਸਿਲੰਡਰ ਵਰਤਦੀਆਂ ਨੇ, ਜਿਨ੍ਹਾਂ ਨੂੰ ਖਰੀਦਣ ਦੀ ਖਮਤਾ ਨਹੀਂ, ਜਿਹੜੇ ਚੁੱਲ੍ਹੇ ਬਾਲਦੇ ਨੇ, ਜਿਹੜੇ ਲੱਕੜਾਂ ਬਾਲਦੇ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਧੂਏ ਦੇ ਨਾਲ ਆਂਸੂ ਨਿਕਲਦੇ ਆ, ਸਵਸਥ ਖਰਾਬ ਹੁੰਦਾ ਮੇਰੀਆਂ ਭੈਣਾਂ ਦਾ ਵੀ, ਬੇਟੀਆਂ ਦਾ ਵੀ ਤੇ ਬੱਚਿਆਂ ਦਾ ਵੀ। ਉਹਨੂੰ ਦੇਖਣ ਲਈ ਇਹ ਸਕੀਮ ਸਭ ਤੋਂ ਲਾਹੇਵੰਦ ਹੈ ਔਰ ਇਹਨੂੰ ਘਰ ਤੱਕ ਪਹੁੰਚਾਉਣਾ ਮੇਰਾ ਐਜ ਏ ਅਰੁਣ ਗੈਸ ਦੇ ਮਾਲਕ ਹੋਣ ਦੇ ਨਾਤੇ ਫਰਜ਼ ਹੈ ਔਰ ਮੇਰੇ ਨਾਲ ਇਹ ਸਾਰੀ ਟੀਮ ਖੜੀ ਹੈ ਜਿਹੜੀ ਇਹਨਾਂ ਨੂੰ ਪਹੁੰਚਾ ਰਹੀ ਹੈ ਘਰ ਘਰ।
क्या हो गया? काम कर रहे हो? कर। कोई बात नहीं, आज ही।